ਸੰਗਤ ਜੀ, ਇੱਕ ਪਾਸੇ ਤਾਂ ਦਿਲਜੀਤ ਦੁਸਾਂਝ ਨੇ ਇੰਨੀ ਵੱਡੀ ਸਟੇਜ ਤੋਂ ਸਾਡੀ ਯੂਨੀਵਰਸਿਟੀ ਵਾਲੀ ਸ਼ੇਰਨੀ ਧੀ ਦੀ ਤਾਰੀਫ ਕੀਤੀ ਆ ਤੇ ਨਾਲੇ ਇਹ ਵੀ ਕਿਹਾ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਕੋਲ ਹੀ ਰਹਿਣੀ ਚਾਹੀਦੀ ਆ, ਤੇ ਦੂਜੇ ਪਾਸੇ
ਪੰਜਾਬ ਯੂਨੀਵਰਸਿਟੀ ਵਾਲੀ ਜਿਹੜੀ ਕੁੜੀ ਦੀ ਵੀਡੀਓ ਦੇਖੀ ਆ, ਲਾਸ਼ ਛੱਡ ਕਹਿੰਦੇ। ਸਾਡੇ ਸਾਰਿਆਂ ਵੱਲੋਂ ਇਹੀ ਸੰਦੇਸ਼ ਹੈ ਜੀ, ਪੰਜਾਬ ਯੂਨੀਵਰਸਿਟੀ ਪੰਜਾਬ ਕੋਲ ਚਾਹੀਦੀ ਹੈ। ਅਸੀਂ
ਦੂਜੇ ਪਾਸੇ ਆ ਰਵਨੀਤ ਬਿੱਟੂ ਵੇਖ ਲਓ ਕੀ ਕਹਿ ਰਿਹਾ।
ਵੀ ਕੈਸੇ ਲੋਕ ਆਏ ਹੋਏ ਸੀ, ਉਹਨਾਂ ਦਾ ਕੋਈ ਮਤਲਬ ਸੀ ਐਜੂਕੇਸ਼ਨ ਨਾਲ? ਉਹ ਬੱਚਿਆਂ ਦਾ ਕੋਈ ਫਾਇਦਾ ਕਰਨ ਆਏ ਸੀ ਉੱਥੇ? ਮੈਨੂੰ ਦੱਸੋ ਤਾਂ ਸਹੀ ਨਾ, ਇਹਨਾਂ ਇਹ ਕੀ ਕੀ ਚਾਹੁੰਦੇ ਕੀ ਨੇ ਇਹ?
ਕੈਸੇ ਲੋਕਾਂ ਦਾ ਕੀ ਮਤਲਬ? ਉਹ ਪੰਜਾਬ ਦੇ ਹੱਕਾਂ ਲਈ ਲੜਨ ਵਾਲੇ ਲੋਕ ਸੀ ਤੇ ਇੱਥੇ ਉਹ ਤੁਹਾਡੇ ਬੀਜੇ ਹੋਏ ਕੰਡੇ ਚੁਗਣ ਆਏ ਸੀ। ਤੁਸੀਂ ਕਹਿ ਰਹੇ ਹੋ ਕਿ ਬੱਚਿਓ, ਤੁਹਾਡਾ ਉਹਨਾਂ ਨੇ ਕੀ ਫਾਇਦਾ ਕਰਤਾ, ਪਰ ਜਿਹੜਾ ਫਾਇਦਾ ਤੁਸੀਂ ਕਰਨ 'ਚ ਲੱਗੇ ਹੋ ਨਾ, ਉਹ ਵੀ ਲੋਕ ਚੰਗੀ ਤਰ੍ਹਾਂ ਜਾਣਦੇ ਆ।
ਤੇ ਇਹ ਸਾਨੂੰ ਇੱਥੇ ਮਤਲਬ ਪੜ੍ਹਨ ਲਈ ਰੋਕ ਰਹੇ ਇੱਕ ਤਰ੍ਹਾਂ ਵੀ ਇਹ ਜੇ ਅੱਗੇ ਹੋਰ ਪੜ੍ਹ ਗਏ ਤਾਂ ਇਹਨਾਂ ਨੂੰ ਹੋਰ ਆਪਣੇ ਬਾਰੇ ਪਤਾ ਲੱਗਣਾ, ਆਪਣੇ ਹੱਕ ਇਹਨਾਂ ਨੂੰ ਲੈਣ ਲੈਣੇ ਪਤਾ ਲੱਗ ਜਾਣੇ ਕਿ ਇਹਨਾਂ ਨੇ ਆਪਣੇ ਹੱਕ ਕਿਵੇਂ ਲੈਣੇ।
ਸੰਗਤ ਜੀ, ਇਹ ਸਾਡੇ ਬੱਚਿਆਂ ਦੀ ਸੋਚ ਬਦਲਣਾ ਚਾਹੁੰਦੇ ਆ ਤਾਂ ਕਿ ਕਦੇ ਪੰਜਾਬ ਦੇ ਧੀਆਂ ਪੁੱਤ ਪੰਜਾਬ ਦੀਆਂ ਯੂਨੀਵਰਸਿਟੀਆਂ ਚੋਂ ਪੜ੍ਹ ਕੇ ਇਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਜੋਗੇ ਨਾ ਹੋ ਜਾਣ। ਇਹ ਯੂਨੀਵਰਸਿਟੀ ਸੈਂਟਰ ਸਰਕਾਰ ਦੇ ਪੈਸੇ ਨਾਲ ਨਹੀਂ ਬਣੀ। ਕਦੇ ਤੁਸੀਂ ਕੜਾ ਪਾ ਕੇ ਨਹੀਂ ਅੰਦਰ ਜਾਣ ਦਿੰਦੇ, ਕਦੇ ਤੁਸੀਂ ਸ਼੍ਰੀ ਸਾਹਿਬ ਪਾ ਕੇ ਪੇਪਰ ਨਹੀਂ ਕਰਨ ਦਿੰਦੇ। ਜੇ ਇਹ ਯੂਨੀਵਰਸਿਟੀ ਸਾਡੇ ਕੋਲੋਂ ਲੈ ਗਏ ਨਾ, ਤਾਂ ਹੋ ਸਕਦਾ ਕੱਲ ਨੂੰ ਇਹ ਪੱਗ ਬੰਨ੍ਹ ਕੇ ਵੀ ਅੰਦਰ ਨਾ ਜਾਣ ਦੇਣ। ਇੱਕ ਪਾਸੇ ਤਾਂ ਸਰਕਾਰ ਕਹਿੰਦੀ ਆ ਬੇਟੀ ਪੜ੍ਹਾਓ ਬੇਟੀ ਬਚਾਓ, ਤੇ ਦੂਜੇ ਪਾਸੇ ਦੂਜੇ ਪਾਸੇ ਸਾਡੀਆਂ ਬੇਟੀਆਂ ਜਦੋਂ ਆਪਣਾ ਹੱਕ ਮੰਗਦੀਆਂ ਤਾਂ ਫਿਰ ਉਹਨਾਂ ਦੇ ਡੰਡੇ ਮਾਰੇ ਜਾਂਦੇ ਆ, ਉਹਨਾਂ ਦੀਆਂ ਬਾਹਾਂ ਮਰੋੜੀਆਂ ਜਾਂਦੀਆਂ। ਇਹ ਯੂਨੀਵਰਸਿਟੀ ਸਾਡੇ ਪਿੰਡਾਂ ਦੀ ਆ, ਸਾਡੇ ਪੰਜਾਬ ਦੀ ਆ, ਤੇ ਇਸ ਨੂੰ ਪੰਜਾਬ ਦੇ ਲੋਕ ਐਂ ਨਹੀਂ ਛੱਡਦੇ।